ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainiksavera। ਮੇਰੇ ਪਿੱਛੇ ਅੱਜ ਦੱਸ ਦਈਏ ਕਿ cycle yatra ਗੁਜ਼ਰ ਰਹੀ ਹੈ ਜੋ ਕਿ ਦਿੱਲੀ ਤੋਂ ਸ਼ੁਰੂ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਮਨਜੀਤ ਸਿੰਘ ਜੀਕੇ, ਜਿਨ੍ਹਾਂ ਦੇ ਵੱਲੋਂ ਇਹ cycle yatra ਜੋ ਕਿ ਆ ਆਰੰਭ ਕੀਤੀ ਗਈ ਸੀ ਦਿੱਲੀ ਤੋਂ, ਉਹ ਵੀ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੇ ਦੱਸਿਆ ਕਿ ਇਹ ਸਿਰਫ ਕੱਲੀ ਧਾਰਮਿਕ ਯਾਤਰਾ ਨਹੀਂ, ਲੋਕਾਂ ਨੂੰ ਐਨਵਾਇਰਮੈਂਟ ਦੇ ਪ੍ਰਤੀ ਵੀ ਜਾਗਰੂਕ ਕੀਤਾ ਗਿਆ ਹੈ ਤੇ ਸਿਹਤ ਪ੍ਰਤੀ ਵੀ ਜਾਗਰੂਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬੱਚੇ ਜਾਂ ਜੋ ਵੀ ਜ਼ਿਆਦਾਤਰ ਫੋਨ 'ਚ ਜੁੜਦੇ ਨੇ, ਉਹਨਾਂ ਨੂੰ ਇਸ ਦੇ ਵਿੱਚ ਸਾਡੇ ਨਾਲ ਜੋ ਕਿ ਇਹ ਰਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿੱਥੋਂ ਜਿੱਥੋਂ ਦੀ cycle yatra ਨਿਕਲੀ ਹੈ, ਲੋਕਾਂ ਵੱਲੋਂ, ਹਰ ਧਰਮ ਦੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਹੈ। ਉਹਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਜੋ ਕਿ ਫੁੱਲਾਂ ਦੀ ਵਰਖਾ ਕੀਤੀ ਗਈ, ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਕੀ ਹਿੰਦੂ, ਕੀ ਮੁਸਲਿਮ, ਕੀ ਕ੍ਰਿਸਚਨ, ਸਾਰਿਆਂ ਦੇ ਵੱਲੋਂ ਜੋ ਕੀ ਹੈ ਉਹਨਾਂ ਦਾ ਭਰਵਾਂ ਹੁੰਗਾਰਾ ਕੀਤਾ ਗਿਆ। ਤੇ ਹੁਣ ਜੋ ਇਹ ਦਿੱਲੀ ਤੋਂ cycle yatra ਸ਼ੁਰੂ ਹੋਈ ਹੈ ਤੇ ਇਹ ਹੁਣ ਜੋ cycle yatra ਹੈ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਖਤਮ ਹੋਵੇਗੀ। ਜੀ ਸਰ, ਕੀ ਨਾਮ ਹੈ ਜੀ? ਤੇ ਅੱਜ cycle yatra ਦੇਖੀ ਗਈ ਹੈ, ਬਹੁਤ ਦਿਲ ਨੂੰ ਖੁਸ਼ੀ ਹੋ ਰਹੀ ਹੈ, ਤੇ ਕਿੱਧਰੋਂ ਸ਼ੁਰੂ ਹੋਈ ਸੀ ਜੀ ਇਹ cycle yatra?
ਮੇਰਾ ਨਾਮ ਮਨਜੀਤ ਸਿੰਘ ਜੀਕੇ ਹੈ ਜੀ। ਮੈਂ ਫਾਰਮਰ ਪ੍ਰੈਜ਼ੀਡੈਂਟ ਦਿੱਲੀ ਗੁਰਦੁਆਰਾ ਕਮੇਟੀ ਔਰ C F I Cycling Federation of India the senior vice president ਹਾਂ। ਇਹ ਯਾਤਰਾ ਪੰਦਰਾਂ ਤਰੀਕ ਨੂੰ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਅ, ਸੀਸਗੰਜ ਸਾਹਿਬ ਦਿੱਲੀ ਤੋਂ ਸ਼ੁਰੂ ਹੋਈ ਸੀ, ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹਾਦਤ ਹੋਈ ਸੀ। ਪੰਜ ਪੜਾਅ ਨੇ, ਅੱਜ ਆਖਰੀ ਪੜਾਅ ਵੱਧ ਰਹੇ ਆ। ਜਲੰਧਰੋਂ ਨਿਕਲੇ ਆ, ਅੰਮ੍ਰਿਤਸਰ ਰਾਤ ਰੁਕਣਾ, ਸਵੇਰੇ ਗੋਲਡਨ ਗੇਟ ਤੋਂ ਅਸੀਂ ਸ਼ੁਰੂ ਹੋਣਾ। ਔਰ ਜੋ ਜਲੰਧਰ ਨੇ ਜੋ ਰਸਤੇ 'ਚ ਫਗਵਾੜਾ, ਅ, ਲੁਧਿਆਣਾ, ਅ, ਫਤਿਹਗੜ੍ਹ ਸਾਹਿਬ, ਅ, ਸਰਹੰਦ, ਅ, ਕੀ ਕਹਿੰਦੇ ਨੇ, ਜੋ ਸਵਾਗਤ ਹੋਏ ਨੇ ਸਾਡੇ ਔਰ ਜਿਸ ਤਰੀਕੇ ਨਾਲ ਲੋਕ ਨਿਕਲੇ ਨੇ।
ਜੀ, ਰਸਤੇ ਤੇ ਸਰ ਦੇਖਿਆ ਕਿ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ।
ਫੁੱਲਾਂ ਤੇ ਮੇਰੇ ਖਿਆਲ ਟਨਾਂ ਦੇ ਟਨ ਫੁੱਲ ਸੁੱਟ ਦਿੱਤੇ ਨੇ। ਮਨ ਨਹੀਂ ਸਮਝ ਆ ਰਿਹਾ ਕਿ ਇਹ ਗੁਰੂ ਤੇਗ ਬਹਾਦਰ ਕੀ ਵਰਤਾ ਰਹੇ ਨੇ। ਹਰਿਆਣੇ 'ਚ ਵੀ ਇਦਾਂ ਹੀ ਹੋਇਆ, ਸਾਰੇ ਹਰਿਆਣੇ ਦੇ ਵਿੱਚ। ਔਰ ਅ, ਕੀ ਉਸ ਨੂੰ ਕਹਿੰਦੇ ਨੇ, ਅ, ਜਿਹੜਾ ਮਿਸ਼ਨ ਅਸੀਂ ਲੈ ਕੇ ਚੱਲੇ ਸੀ, ਉਹ ਮਿਸ਼ਨ ਕਿਤੇ ਨਾ ਕਿਤੇ ਪੂਰਾ ਹੁੰਦਾ ਲੱਗਦਾ ਹੈ। ਕਸ਼ਮੀਰੀ ਪੰਡਤਾਂ ਦੇ ਡੈਲੀਗੇਸ਼ਨ ਤਿੰਨ ਜਗ੍ਹਾ ਤੇ ਸਾਡੇ ਸਵਾਗਤ ਕਰ ਚੁੱਕੇ ਨੇ। ਕੱਲ ਸਵੇਰੇ ਅੰਮ੍ਰਿਤਸਰ ਸਾਡੇ ਨਾਲ ਚੱਲਣਗੇ, ਜਿਹੜਾ ਆਖਰੀ ਪੜਾਅ ਹੈ ਛੇ ਸੱਤ ਕਿਲੋਮੀਟਰ ਦਾ। ਉੱਥੇ ਬਹੁਤ ਸੰਤ ਸਮਾਜ, ਧਾਮੀ ਸਾਹਿਬ ਪ੍ਰੈਜ਼ੀਡੈਂਟ ਐਸਜੀਪੀਸੀ, ਹੋਰ ਬੜੇ ਮਹਾਂਪੁਰਸ਼, ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ। ਔਰ ਇਸ ਤੋਂ ਇਲਾਵਾ ਮੈਂ ਸਮਝ ਰਿਹਾ ਕਿ ਜਿਵੇਂ ਮੰਦਰ ਕਮੇਟੀਆਂ ਬਾਹਰ ਨਿਕਲ ਨਿਕਲ ਕੇ ਵੱਡੇ ਮੰਦਰ ਜਿਹੜੇ ਸ਼ਹਿਰਾਂ ਦੇ ਨੇ, ਉੱਥੇ ਉਹਨਾਂ ਨੇ ਸਵਾਗਤ ਕੀਤੇ ਨੇ। ਸਾਡਾ ਪਰਪਸ ਇਹ ਸੀਗਾ ਕਿ ਰਿਅਲਾਈਜ਼ ਕਰਾਈਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੇ ਲਈ ਸ਼ਹਾਦਤ ਨਹੀਂ ਦਿੱਤੀ, ਉਹਨਾਂ ਨੇ ਤਿਲਕ ਜਨੇਊ ਲਈ ਦਿੱਤੀ ਔਰ ਤਿਲਕ ਜਨੇਊ ਅਸੀਂ ਨਹੀਂ ਪਹਿਨਦੇ।
ਜੀ ਬਿਲਕੁਲ। ਜੀ ਜੀ
ਗੁਰੂ ਨਾਨਕ ਨੇ ਮਨਾ ਕਰਤਾ ਸੀਗਾ, ਲੇਕਿਨ ਇਹ ਉਹਨਾਂ ਨੇ ਹੱਕ ਕਿਸੇ ਨੂੰ ਨਹੀਂ ਦਿੱਤਾ ਸੀਗਾ ਕਿ ਤਲਵਾਰ ਦੇ ਜ਼ੋਰ ਤੇ ਤੁਸੀਂ ਕਿਸੇ ਦਾ ਧਰਮ ਪਰਿਵਰਤਨ ਕਰੋ। ਜਾਂ ਅੱਜ ਲਾਲਚ ਅਧੀਨ ਤੁਸੀਂ ਮਾਝੇ 'ਚ ਦੇਖ ਲਓ ਕਿਵੇਂ ਕ੍ਰਿਸਚੀਅਨਿਟੀ ਫੈਲਦੀ ਪਈ ਹੈ।
ਇਹ ਹਰ ਕਿਸਮ ਦੇ ਕਨਵਰਜਨ ਦੇ ਅਸੀਂ ਖਿਲਾਫ ਹਾਂ। ਪਾਕਿਸਤਾਨ ਇੱਕ ਬੱਚੀ ਜਾਂਦੀ ਹੈ, ਧਰਮ ਪਰਿਵਰਤਨ ਕਰਕੇ ਵਿਆਹ ਕਰ ਲੈਂਦੀ ਹੈ। ਮੈਂ ਸਮਝਦਾ ਇਹ ਯਾਤਰਾ ਉਹਨਾਂ ਬੱਚਿਆਂ ਨੂੰ ਆਪਣੇ ਜੂੜੇ ਔਰ ਊੜੇ ਨਾਲ ਜੁੜੇਗੀ। ਜਿਹੜਾ ਹਿੰਦੂ ਆਪਣੇ ਇਸ਼ਟ 'ਚ ਪੱਕਾ ਰਵੇ, ਸਿੱਖ ਆਪਣੇ ਇਸ਼ਟ 'ਚ ਪੱਕਾ ਰਵੇ, ਮੁਸਲਮਾਨ ਆਪਣੇ 'ਚ ਰਵੇ, ਔਰ ਜਦੋਂ ਪੱਕੇ ਰਹੋਗੇ ਉਦੋਂ ਝਗੜਾ ਨਹੀਂ ਪਏਗਾ, ਕਿਉਂਕਿ ਕਿਸੇ ਰੱਬ ਤਾਂ ਇੱਕੋ ਹੈ। ਕੋਈ ਅੱਲਾ ਕਹਿ ਦਿੰਦਾ, ਕੋਈ ਭਗਵਾਨ ਕਹਿ ਦਿੰਦਾ, ਕੋਈ ਵਾਹਿਗੁਰੂ ਕਹਿ ਦਿੰਦਾ। ਰੱਬ ਤੇ ਕਿਸੇ ਨੂੰ ਨਹੀਂ ਲੜਾਉਂਦਾ, ਰੱਬ ਤੇ ਸਾਂਝੀਵਾਲਤਾ ਦੀ ਗੱਲ ਕਰਦਾ। ਉਹ ਮਿਸ਼ਨ ਲੈ ਕੇ ਤੁਰੇ ਆ। ਬੱਚਿਆਂ ਨੂੰ ਐਨਵਾਇਰਮੈਂਟ ਪ੍ਰਤੀ, ਆਮ ਬੰਦਿਆਂ ਨੂੰ ਐਨਵਾਇਰਮੈਂਟ ਪ੍ਰਤੀ, ਬੱਚਿਆਂ ਨੂੰ ਸਿਹਤ ਪ੍ਰਤੀ, ਕਿ ਤੁਸੀਂ ਸਾਰਾ ਦਿਨ ਸਕਰੀਨ ਲੈ ਕੇ ਇੰਸਟਾਗ੍ਰਾਮ ਔਰ ਗੇਮਸ ਖੇਡਦੇ ਹੋ, ਤੁਹਾਡੀ ਅੱਖਾਂ ਔਰ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਨੇ। ਬਾਹਰ ਨਿਕਲੋ, ਕਲੋਨੀਆਂ ਮੁਹੱਲਿਆਂ ਜਾ ਕੇ ਬੱਚਿਆਂ ਨਾਲ ਮਿਲੋ, ਮਿਕਸ ਅਪ ਹੋਗੇ ਤਾਂ ਤੁਹਾਨੂੰ ਸੁਸਾਇਟੀ 'ਚ ਮੂਵ ਕਰਨਾ ਆਏਗਾ। ਮੈਂ ਸਮਝਦਾ ਇਹ ਸਾਰੀ ਗੱਲਾਂ ਨੂੰ ਲੈ ਕੇ ਅਸੀਂ ਨਿਕਲੇ ਹਾਂ ਔਰ ਉਹਦਾ ਮੈਸੇਜ ਜਿਹੜਾ ਹੈ ਉਹ ਦੂਰ ਤੱਕ ਅਸੀਂ ਦਿੰਦੇ ਜਾ ਰਹੇ ਹਾਂ। ਤੁਸੀਂ ਇਹ ਦੇਖਣਾ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਮਹਾਂਪੁਰਸ਼ ਜਿਹੜੇ ਉਹ ਪਜੇਰੋ ਤੇ ਲੈਂਡ ਕਰੂਜ਼ਰਾਂ 'ਚ ਜਾਂਦੇ ਨੇ, ਰੇਂਜ ਰੋਵਰਾਂ 'ਚ ਜਾਂਦੇ ਨੇ, ਤੁਹਾਨੂੰ ਉਹ ਸਾਈਕਲ ਚਲਾਉਂਦੇ ਨਜ਼ਰ ਆਉਣਗੇ। ਕਿਉਂਕਿ ਮੈਂ ਇਸ ਉਮਰ 'ਚ, ਮੇਰੇ ਨਾਲ ਦੀ ਉਮਰ ਵਾਲੇ ਹੋਰ ਬੰਦੇ ਅਗਰ ਪੰਜ ਸੌ ਕਿਲੋਮੀਟਰ ਚਲਾ ਸਕਦੇ ਹੈ, ਸੌਖਾ ਨਹੀਂ ਸੀਗਾ, ਗੁਰੂ ਤੇਗ ਬਹਾਦਰ ਨੇ ਚਲਵਾਇਆ। ਲੇਕਿਨ ਮੈਂ ਸਮਝਦਾ ਉਹ ਸੁਨੇਹਾ ਦੇਗਾ ਕਿ ਸਿਹਤ ਪ੍ਰਤੀ ਜਦੋਂ ਵੀ ਕੋਈ ਮਹਾਂਪੁਰਸ਼ ਸਿਹਤ ਦਾ, ਆਪਣਾ ਵਰਜਿਸ਼ ਦਾ ਕੋਈ ਨਾ ਕੋਈ ਵੀਡੀਓ ਪਾਏਗਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਸਪਾਇਰ ਹੋਏਗੀ ਉਹਨਾਂ ਦੇ ਨਾਲ ਜਿਹੜੀ ਸੰਗਤ ਜੁੜੀ ਹੋਈ ਹੈ।
ਇੰਸਪਾਇਰ
ਸੋ ਸਾਡਾ ਪਰਪਸ ਇਹ ਸੀ।
ਕਿੰਨੇ ਕ ਬੰਦੇ ਜੋ ਕਿ ਇਹ cycle yatra ਤੇ ਆ ਰਹੇ?
ਦੇਖੋ, ਸਾਡੇ ਨਾਲ ਹਜ਼ਾਰੋਂ ਬੰਦਾ ਰਾਹ ਜੁੜਦਾ ਰਿਹਾ, ਕੋਈ ਦਸ ਕਿਲੋਮੀਟਰ ਚੱਲਿਆ, ਕੋਈ ਪੰਜ ਕਿਲੋਮੀਟਰ ਚੱਲਿਆ।
ਮਤਲਬ ਜਿਹੜਾ ਜੁੜਨਾ ਚਾਹੁੰਦਾ ਉਹ ਜੁੜ ਸਕਦਾ ਨਾਲ?
ਜਿਹੜਾ ਮਰਜ਼ੀ। ਹੁਣ ਮੇਰੇ ਨਾਲ ਹਿੰਦੂ ਵੀਰ ਨੇ, ਲੇਡੀ ਹੈ ਹਿੰਦੂ, ਉਹ ਸਾਡੇ ਤੋਂ ਵਧੀਆ ਸਾਈਕਲ ਚਲਾ ਰਹੀ ਹੈ ਸਭ ਤੋਂ ਅੱਗੇ। ਔਰ ਜਦੋਂ ਫਤਿਹਗੜ੍ਹ ਸਾਹਿਬ ਗਏ ਨੇ, ਉਹ ਹਿੰਦੂ ਵੀਰ ਰੋਇਆ ਹੈ, ਕਹਿੰਦਾ हमने सुना था इसके बारे में, जो हमने देखा हमारी आंखों से पानी नहीं रुक रहा है। ਮੈਂ ਸਮਝਦਾ ਕਿ ਇਹ ਸਾਡਾ ਇਤਿਹਾਸ ਅਸੀਂ ਨਾ ਤੇ ਸਰਕਾਰਾਂ ਨੇ ਅੱਗੇ ਲਿਆਂਦਾ। ਤੁਸੀਂ ਇਹ ਦੇਖੋ ਨਾ ਕਿ ਤੁਸੀਂ ਮੁਗਲਾਂ ਦਾ ਇਤਿਹਾਸ ਦੱਸਦੇ ਰਹੇ ਹੋ, ਤੁਸੀਂ ਉਹਨਾਂ ਦਾ ਇਤਿਹਾਸ ਕਿਉਂ ਨਹੀਂ ਦੱਸਦੇ ਜਿਨ੍ਹਾਂ ਨੇ ਮੁਗਲਾਂ ਨੂੰ ਭਜਾਇਆ ਸੀ?
ਬਿਲਕੁਲ।
ਕਿਹਨੇ ਭਜਾਇਆ ਸੀ ਮੁਗਲਾਂ ਨੂੰ? ਬਾਬਾ ਬੰਦਾ ਸਿੰਘ ਬਹਾਦਰ ਸੀ, ਦਸਮ ਪਿਤਾ ਦਾ ਸਿੱਖ ਸੀ। ਔਰ ਇਹ ਜਾਨ ਕਿਹਨੇ ਫੂਕੀ ਸੀ? ਇਹ ਜਾਨ ਗੁਰੂ ਨਾਨਕ ਸਾਹਿਬ ਨੇ ਫੂਕੀ ਸੀ। ਸਾਰੇ ਕਹਿੰਦੇ ਗੁਰੂ ਨਾਨਕ ਸਾਹਿਬ ਠੰਡੇ ਗੁਰੂ ਸਨ, ਠੰਡੇ ਸੁਭਾਅ ਦੇ ਸਨ, ਗੁਰੂ ਗੋਬਿੰਦ ਸਿੰਘ ਤੱਤੇ ਸਨ। ਗੁਰੂ ਗੋਬਿੰਦ ਸਿੰਘ ਤੇ ਕਹਿੰਦੇ ਰਹਿ ਗਏ ਕਿ ਮੈਂ ਤਲਵਾਰ ਨਹੀਂ ਚੁੱਕਣਾ ਚਾਹੁੰਦਾ, ਮਜਬੂਰ ਕਰ ਦਿੱਤਾ ਤਲਵਾਰ ਚੁੱਕਣ ਲਈ। ਔਰ ਗੁਰੂ ਨਾਨਕ ਕੀ ਕਹਿੰਦਾ? ਗੁਰੂ ਨਾਨਕ ਕਹਿੰਦਾ, ਜੇ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਆਪਣੇ ਸ- ਸਿਰ ਨੂੰ ਤਲੀ ਤੇ ਰੱਖ ਕੇ ਆ ਜੇ ਮੇਰੇ ਨਾਲ ਪ੍ਰੇਮ ਵਾਲੀ ਗਲੀ 'ਚ ਚੱਲਣਾ ਹੈ, ਕਿਉਂਕਿ ਪਤਾ ਹੈ ਕਿ ਜਦੋਂ ਤੁਸੀਂ ਜ਼ੁਲਮ ਦੇ ਖਿਲਾਫ ਬੋਲੋਗੇ, ਤੁਹਾਡੇ ਸੀਸ ਵੀ ਕੱਟੇ ਜਾਣਗੇ, ਤੁਹਾਡੇ ਤੇ ਆਰੇ ਵੀ ਚੱਲਣਗੇ, ਤੁਹਾਡੇ ਬੰਦ-ਬੰਦ ਵੀ ਕੱਟੇ ਜਾਣਗੇ। ਮੈਂ ਸਮਝਦਾ ਇਹ ਗੁਰੂ ਨਾਨਕ ਦੀ ਸਿੱਖੀ ਸੀ। ਉਹ ਗੁਰੂ ਨਾਨਕ ਸਾਹਿਬ 'ਚ ਹਿੰਮਤ ਸੀ ਕਿ ਬਾਬਰ ਵਰਗੇ ਜ਼ਾਲਮ ਬਾਦਸ਼ਾਹ ਨੂੰ ਉਹਦੇ ਮੂੰਹ ਤੇ ਆਖਤਾ ਸੀ, ਪਾਪ ਦੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਮੈਂ ਸਮਝਦਾ ਇਹ ਸੁਨੇਹੇ ਜਿਹੜੇ ਨੇ, ਇਹ ਸੁਨੇਹੇ ਦੇਣੇ ਪੈਣਗੇ ਸਾਨੂੰ ਕਿ ਅਗਰ ਸਾਡੇ 'ਚ ਗੈਰਤ ਮਰ ਗਈ, ਸੀਸ ਦਿਆ ਪਰ ਸਿਰ ਨਾ ਦੀਆ ਯਾਤਰਾ ਦਾ ਨਾਮ ਹੈ। ਜੇ ਤੁਹਾਡੇ 'ਚ ਗੈਰਤ ਹੀ ਹੈ ਨਹੀਂ, ਜੇ ਤੁਹਾਡੇ 'ਚ ਇਹ ਸ਼ਕਤੀ ਨਹੀਂ ਹੈਗੀ ਕਿ ਤੁਸੀਂ ਜ਼ੁਲਮ ਦੇ ਖਿਲਾਫ ਖਲੋ ਸਕੋ, ਆਪਣੇ ਸੁਪਰੀਮ ਸੈਕਰੀਫਾਈਸ ਵੇਲੇ ਵੀ ਚੜ੍ਹਦੀ ਕਲਾ 'ਚ ਰਹੋ, ਇਹ ਸ਼ਕਤੀ ਪੈਦਾ ਕਰਨ ਦੀ ਲੋੜ ਹੈ।
ਸਰ, ਆਖਿਰ ਚ ਕੀ ਕਹਿਣਾ ਚਾਹੋਗੇ ਜਿਹੜੇ ਲੋਕੀ ਤੁਹਾਨੂੰ ਦੇਖ ਰਹੇ, ਕਿਉਂਕਿ ਇਹ ਸ- ਸਿਰਫ ਸਿਰਫ ਸਪਿਰਚੁਅਲ ਰੈਲੀ ਨਹੀਂ ਹੈ, ਇਹ 'ਚ এনवायरमेਂਟ ਦੀ ਵੀ ਤੁਸੀਂ ਗੱਲ ਕੀਤੀ ਹੈ, ਅ, ਲੋਕਾਂ ਦੀ ਸਿਹਤ ਦੀ ਵੀ ਗੱਲ ਕੀਤੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਇਹ ਵਿਲੱਖਣ ਰੈਲੀ ਹੈ।
ਬਿਲਕੁਲ।
ਇੱਕ ਪਾਸੇ ਧਰਮ ਦਾ ਸੁਨੇਹਾ ਦੇ ਰਹੀ ਹੈ, ਦੂਜੇ ਪਾਸੇ ਸੋਸ਼ਲ ਬੁਰਾਈਆਂ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾ ਰਹੀ ਹੈ, ਯੂਥ ਨੂੰ ਜੋੜ ਰਹੀ ਹੈ।
ਜੀ। ਜੀ।
ਨਿੱਕੇ ਨਿੱਕੇ ਬੱਚੇ ਝੰਡਿਆਂ ਲੈ ਕੇ ਸੜਕਾਂ ਤੇ ਸਾਡੇ ਤੇ ਖੜੇ ਜੀਟੀ ਰੋਡ ਦੇ ਉੱਤੇ, ਔਰ ਕੀ ਕਹਿੰਦੇ ਨੇ, ਇਸ ਤੋਂ ਇਲਾਵਾ ਕਿੰਨੇ ਹੋਰ ਬੰਦੇ ਜਿਹੜੇ ਨੇ, ਬੱਚੇ ਕਹਿ ਲਓ, ਬੀਬੀਆਂ ਕਹਿ ਲਓ, ਅਸੀਂ ਤਿੰਨ ਤਿੰਨ ਘੰਟੇ ਲੇਟ ਸੀ। ਤੁਸੀਂ ਜਲੰਧਰ ਦੇਖਿਆ ਹੋਣਾ, ਛੇ ਵਜੇ ਪਹੁੰਚਣਾ ਸੀ, ਨੌ ਵਜੇ ਪਹੁੰਚ ਰਹੇ ਹਾਂ। ਭੀੜਾਂ ਨਹੀਂ ਘਟੀਆਂ, ਬੀਬੀਆਂ ਬੱਚੇ ਸੜਕਾਂ ਤੇ, ਕਿਤੇ ਆਤਿਸ਼ਬਾਜ਼ੀ ਹੈ।
ਜੀ।
ਇਹ ਸ਼ਹੀਦੀ ਦਾ ਗੁਰਪੁਰਬ ਹੈ, ਉੱਥੇ ਅਸੀਂ ਆਤਿਸ਼ਬਾਜ਼ੀ ਕਰਦੇ ਨਹੀਂ, ਪਰ ਸੰਗਤ ਕਰ ਰਹੀ ਹੈ, ਮਾਰਕੀਟਾਂ ਕਰ ਰਹੀਆਂ ਨੇ, ਮਾਰਕੀਟਾਂ ਦੇ ਪ੍ਰਧਾਨ ਕਰ ਰਹੇ ਨੇ, ਮੰਦਰਾਂ 'ਚ। ਮੈਂ ਸਮਝਦਾ ਕਿ ਅੱਜ ਮੈਨੂੰ ਖੁਸ਼ੀ ਹੋਈ, ਮੇਰੇ ਨਾਲ ਨਾ ਜਿੱਥੇ ਲੁਧਿਆਣੇ 'ਚ ਇੱਕ ਮੰਦਿਰ ਸੀ, ਉੱਥੇ ਜਟਾਧਾਰੀ, ਉੱਥੇ ਤਿਲਕਧਾਰੀ, ਉੱਥੇ ਭਗਵੇਂ ਕੱਪੜੇ ਪਾ ਕੇ ਸਾਧੂ ਸਮਾਜ ਉਹ ਸਾਡੇ ਨਾਲ ਖੜਾ ਸੀਗਾ, ਉਹ ਸੀਨ ਦੇਖਣ ਵਾਲਾ ਸੀਗਾ। ਸੋ ਉਹਦੇ ਨਾਲ ਸਾਨੂੰ ਹੌਸਲਾ ਮਿਲਦਾ ਕਿ ਅਸੀਂ ਆਪਣੀ ਜਾਨ ਮਾਰੀ ਹੈ ਗੁਰੂ ਦੇ ਆਸ਼ੀਰਵਾਦ ਦੇ ਨਾਲ, ਲੇਕਿਨ ਉਹਦਾ ਫਾਇਦਾ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਇਸ ਸਾਈਕਲਾਂ ਨੂੰ ਕੌਣ ਮਿਲਣ ਆਉਂਦਾ, ਮਨਜੀਤ ਸਿੰਘ ਨੂੰ ਕੌਣ ਮਿਲਣ ਆਉਂਦਾ। ਇਹ ਗੁਰੂ ਤੇਗ ਬਹਾਦਰ ਦੀ ਦਾ ਸ਼ੁਕਰਾਨਾ ਕਰਨ ਵਾਸਤੇ ਸੰਗਤ ਆ ਰਹੀ ਹੈ।
ਗੁਰੂ ਜੀ ਲਈ ਸਾਰੇ ਧਰਮ ਇਕੱਠੇ ਹੋ ਕੇ ਅੱਗੇ ਆਏ ਨੇ।
ਬਿਲਕੁਲ ਬਿਲਕੁਲ, ਕੋਈ ਬੰਦਾ ਪਿੱਛੇ ਨਹੀਂ ਰਿਹਾ, ਖੁਸ਼ੀ ਨਾਲ ਆਏ ਨੇ, ਮਠਾਈਆਂ ਵੰਡੀਆਂ ਨੇ ਉਹਨਾਂ ਨੇ, ਲੰਗਰ ਲਾਏ ਨੇ ਉਹਨਾਂ ਨੇ, ਆਤਿਸ਼ਬਾਜ਼ੀਆਂ ਕੀਤੀਆਂ ਨੇ।
ਜੀ।
ਮੈਨੂੰ ਇਸ ਗੱਲ ਦੀ ਖੁਸ਼ੀ ਹੋਈ।
ਬਾਬਾ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਤੁਸੀਂ ਅ, cycle yatra ਤੇ ਆਏ ਇਸ ਉਮਰ ਤੇ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਦੇਖੋ, ਇਹ ਐਕਸਪੀਰੀਅੰਸ ਲਾਈਫ ਦੇ ਅੰਦਰ ਬੜਾ ਐਕਸਕਲੂਸਿਵ ਜਿਹਾ ਐਕਸਪੀਰੀਅੰਸ ਹੈ, ਜਿਹਦੇ ਨਾਲ ਇਹ ਲੱਗ ਰਿਹਾ ਕਿ ਵੀ ਤੁਸੀਂ ਆਪਣੀ ਕੰਟਰੀ, ਇਹ ਨਹੀਂ ਕਿ ਜਿਹੜੇ ਨਗਰ ਕੀਰਤਨ ਨਿਕਲੇ ਨੇ ਉਹ ਆਪਣੀ ਮੁਬਾਰਕ ਹੈ, ਉਹ ਆਪਣੀ ਜਗ੍ਹਾ ਬਹੁਤ ਠੀਕ ਹੈ, ਹਰ ਜਿਹੜਾ ਉਪਰਾਲਾ ਕਰ ਰਿਹਾ, ਲੇਕਿਨ ਇਹ ਹੈ ਜਿਹਨੂੰ ਕਹਿੰਦੇ ਅਸਲ 'ਚ ਖੂਨ ਪਸੀਨੇ ਨਾਲ ਕੰਟਰੀਬਿਊਟ ਕਰਨਾ।
ਜੀ। ਜੀ।
ਇਹ ਹੈ ਸੀਸ ਦਿਆ ਪਰ ਸਿਰੜ ਨ ਇੱਕ ਸਿਰੜ ਇੱਕ ਵਿਸ਼ਵਾਸ ਲੈ ਕੇ ਤੁਰੇ ਆ। ਉਹ ਵਿਸ਼ਵਾਸ ਹੈ ਕਿ ਵੀ ਅਸੀਂ ਮਨੁੱਖਤਾ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹ ਸ਼ਹਾਦਤ ਨੇ ਪੂਰੀ ਮਨੁੱਖਤਾ ਨੂੰ ਇੱਕ ਸੰਦੇਸ਼ ਦਿੱਤਾ ਸੀ ਕਿ ਤੁਸੀਂ ਸਾਨੂੰ ਜਿਸਮ ਨੂੰ ਕੱਟ ਸਕਦੇ ਹੋ, ਲੇਕਿਨ ਸਾਡੇ ਥਾਟ ਦੇ, ਸਾਡੇ ਵਿਚਾਰ ਦੇ ਟੁਕੜੇ ਨਹੀਂ ਕੀਤੇ ਜਾ ਸਕਦੇ, ਕਿਉਂਕਿ ਜਦੋਂ ਥਾਟ ਦੇ ਟੁਕੜੇ ਹੋਣ ਉਦੋਂ ਹੀ ਯਾਤਰਾ ਜਿਹੜੀ ਆ ਜਾਂ ਉਹ ਜਿਹੜਾ ਥਾਟ ਹੈ ਵਿਗੜ ਜਾਂਦਾ, ਲੇਕਿਨ ਜਦੋਂ ਥਾਟ ਨਹੀਂ ਵਿਗੜ ਸਕਦਾ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਇਹਦੇ ਨਾਲ ਸਾਨੂੰ ਐਕਸਪੀਰੀਅੰਸ ਮਿਲਿਆ ਕਿ ਲੋਕ ਕਿੰਨਾ ਪਿਆਰ ਕਰ ਰਹੇ ਨੇ।
ਕਿੱਧਰੋਂ ਜੁੜੇ ਸੀ ਬਾਬਾ ਜੀ ਤੁਸੀਂ?
ਅਸੀਂ ਦਿੱਲੀ ਸੀਸਗੰਜ ਸਾਹਿਬ।
ਦਿੱਲੀ। ਗੱਲਬਾਤ
Oldest.
ਕੀ ਨਾਮ ਹੈ ਜੀ ਤੁਹਾਡਾ?
कुसुमलता नाम है मेरा।
ਕੁਸੁਮਲਤਾ ਮੈਮ, ਮੈਂ ਸੁਣਿਆ ਤੁਸੀਂ ਸਾਈਕਲਿਸਟ ਹੋ, ਤੁਸੀਂ ਇਕੱਲੇ ਲੇਡੀ ਹੋ ਜੋ ਦਿੱਲੀ ਤੋਂ ਚੱਲ ਕੇ ਇੱਥੇ ਤੱਕ ਪਹੁੰਚੇ ਹੋ।
हाँ जी।
ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਮੈਮ?
मुझे बहुत अच्छा लग रहा है। मैं एक साइकिलिस्ट हूँ।
ਜੀ।
मैं राइड करती हूँ और नहीं, थकान कुछ नहीं है, सपोर्ट पूरा है।
ਥਕਾਨ ਦੀ ਕੋਈ ਗੁੰਜਾਇਸ਼ ਨਹੀਂ? ਟਾਈਮ ਟਾਈਮ ਤੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ?
हाँ, सब कुछ मिल रहा है और punjab के लोग बहुत अच्छे हैं। जगह जगह खाने पीने को, मतलब हर तरह की देखभाल हो रही है हमारी।
जो लोग आपको देख रहे हैं, उनको आप क्या कहना चाहते हो?
अ, उनको यही कहना चाहूँगी कि साइकिल चलाओ और मोबाइल से दूर रहो।
ਕੈਮਰਾਮੈਨ ਵਿਪਨ ਦੇ ਨਾਲ dainiksavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।